ਲਗਭਗ ਇੱਕ ਵਜੇ ਦਾ ਟਾਈਮ ਹੋ ਚੁੱਕਿਆ ਤੇ ਇੱਕ ਵਜੇ ਤੱਕ ਇਸ ਪਾਰਲਰ ਦੇ ਉੱਤੇ ਅਜੇ ਵੀ ਰੌਣਕਾਂ ਲੱਗੀਆਂ ਪਈਆਂ ਨੇ। ਤੇ ਇੱਥੇ ਬਾਈ ਹੁਣੀ ਨੇ, ਮਨਜੀਤ ਬਾਈ ਹੁਣੀ, manjit ice cream ਦੇ ਨਾਮ ਤੇ ਆਹ ਪਾਰਲਰ ਹੈ ਬਾਈ ਹੁਣਾਂ ਦਾ। ਤੇ ਅੱਛਾ, ਇਹਨਾਂ ਦੀ ਨਾ ਇੱਕ ਅੱਜ ਅਸੀਂ ਇੱਥੇ ਕਿਉਂ ਆਏ ਆ, ਬਾਈ ਹੁਣਾਂ ਦੀ ਆਈਸਕ੍ਰੀਮ ਤਾਂ ਜਿਹੜੀ ਹੈਗੀ ਆ ਪੂਰੇ ਲੁਧਿਆਣੇ 'ਚ ਫੇਮਸ ਆ, ਪਰ ਇੱਕ ਚੀਜ਼ ਤੇ ਬਾਈ ਹੁਣੀ ਉਹ ਆਹ ਬਹੁਤ ਫੇਮਸ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ। ਮਨਜੀਤ ਭਾਜੀ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਇੱਕ ਆਈਸਕ੍ਰੀਮ ਤੁਹਾਡੀ ਬਾਅਦ 'ਚ ਗੱਲ ਕਰਨੀ ਹੈ, ਜੋ ਤੁਸੀਂ ਕੰਮ ਲੁਧਿਆਣੇ ਦੇ ਵਿੱਚ ਖਾਸ ਕਰਕੇ ਇੱਕ ਮੈਂ ਦਿਖਾਦਾ ਤੁਹਾਨੂੰ, ਆ ਜਿਹੜੇ ਆ ਪੁਲ ਦੇ ਥੱਲੇ ਜਿੰਨੇ ਵੈਂਡਰ ਖੜੇ ਨੇ ਪੰਜਾਬੀ, ਜਿੰਨੇ ਵੀ ਵੈਂਡਰ ਖੜੇ, ਦਸ ਖੜੇ, ਪੰਦਰਾਂ ਖੜੇ, ਵੀਹ ਖੜੇ, ਤੇ ਉਹਨਾਂ ਦੀ ਸਿਰਫ ਸਪੋਰਟ ਕੌਣ ਕਰ ਰਹੇ ਨੇ?
ਜੀ ਜੀ ਜੀ
ਆਹ ਸ਼ਖਸ ਨੇ
ਰੰਧਾਵਾ ਸਾਹਿਬ, ਪਤਾ ਕੀ ਹੈ, ਇਹ ਸਭ ਮਿਹਨਤ ਕਰ ਰਹੇ ਨੇ, ਇਹ ਕੋਈ ਨਸ਼ਾ ਨਹੀਂ ਵੇਚਦੇ ਪਏ ਤੇ ਮਿਹਨਤ ਕਰਨਾ ਕੋਈ ਗੁਨਾਹ ਨਹੀਂ ਹੈ।
ਜੀ। ਬਿਲਕੁਲ ਬਿਲਕੁਲ ਜੀ। ਭਾਈ ਅੱਜ ਅੱਜ ਕੱਲ੍ਹ ਲੱਗਦਾ ਇੰਡੀਆ ਦੇ ਵਿੱਚ ਮਿਹਨਤ ਕਰਨ ਵਾਲੀ ਗੁਨਾਹ ਆ
ਆਪਾਂ ਦੇਖੋ, ਮੇਰੀ ਗੱਲ ਸੁਣੋ, ਲੋਕੀ ਇੱਥੋਂ ਚਾਰ ਚਾਰ ਪੰਜ ਪੰਜ ਹਜ਼ਾਰ ਕਿਲੋਮੀਟਰ ਚੱਲ ਕੇ ਜਾਂਦੇ ਨੇ, ਜਹਾਜ਼ ਚੜ੍ਹ ਕੇ ਬਾਹਰ ਜਾ ਕੇ ਉੱਥੇ ਵੀ ਤਾਂ ਕੰਮ ਕਰਦੇ ਨੇ, ਫਿਰ ਪਰਿਵਾਰਾਂ ਤੋਂ ਵੱਖ ਹੋ ਜਾਂਦੇ ਨੇ, ਮਾਂ ਪਿਓ ਤੋਂ ਬੱਚੇ ਵੱਖ ਹੋ ਜਾਂਦੇ, ਇਹ ਘੱਟੋ ਘੱਟ ਪਰਿਵਾਰ 'ਚ ਬਹਿ ਕੇ ਕੰਮ ਕਰ ਰਹੇ ਨੇ।
ਬਾਹਰ ਜਾ ਕੇ। ਬਿਲਕੁਲ ਬਿਲਕੁਲ, ਪਰਿਵਾਰ 'ਚ ਬਹਿ ਕੇ ਕਰ ਰਹੇ ਨੇ।
ਸੋ ਮੈਂ ਇਹਨਾਂ ਨੂੰ ਗਲਤ ਨਹੀਂ ਕਹਿ ਰਿਹਾ। ਮੇਰਾ ਇੱਕ ਮੈਸੇਜ ਇਹਨਾਂ ਨੂੰ ਆਪਣੇ ਵੱਲੋਂ ਇਹ ਹੈ ਵੀ ਤੁਸੀਂ ਸਾਡੀ ਭਾਰਤ ਦਾ ਸ਼ਾਪਕੀਪਰ ਐਸੋਸੀਏਸ਼ਨ ਦੇ ਬ੍ਰਿਜ ਦੇ ਥੱਲੇ ਖੜੇ ਹੋ, ਤੁਸੀਂ ਇੱਥੇ ਕੰਮ ਕਰ ਰਹੇ ਹੋ, ਸਾਨੂੰ ਇਹਦੇ 'ਚ ਕੋਈ ਓਬਜੈਕਸ਼ਨ ਨਹੀਂ ਹੈ।
ਬਿਲਕੁਲ
ਵੀ ਓਬਜੈਕਸ਼ਨ ਇਹ ਹੈ ਵੀ ਇੱਥੇ ਸਾਫ਼ ਸਫਾਈ ਦਾ ਧਿਆਨ ਰੱਖੋ, ਗੰਦ ਨਾ ਪਾਓ ਕਿਸੇ ਦੀਆਂ ਦੁਕਾਨਾਂ ਦੇ ਅੱਗੇ, ਮਤਲਬ ਕੋਈ ਵੀ ਕਿਸੇ ਤਰੀਕੇ ਨਾਲ ਕੋਈ ਗੰਦ ਨਾ ਪਵੇ, ਸ਼ਟਰਾਂ ਦੇ ਉੱਪਰ ਗੰਦ ਨਾ ਪਾਓ, ਜੋ ਮੇਰਾ ਕਹਿਣ ਦਾ ਭਾਵ ਹੈ।
ਜੀ, ਬਿਲਕੁਲ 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 ਬਿਲਕੁਲ, ਕਿਆ ਬਾਤ ਜੀ,
ਕੰਮ ਕਰੋ, ਕੰਮ ਕਰਨ ਵਾਸਤੇ ਦੁਨੀਆ ਬੈਠੀ ਹੈ, ਕਿਰਤ ਕਰ ਰਹੇ ਨੇ, ਕਿਰਤ ਦੀ ਕਮਾਈ ਖਾ ਰਹੇ ਨੇ, ਕੋਈ ਨਸ਼ਾ ਨਹੀਂ ਵੇਚਦੇ ਪਏ, ਕੋਈ ਚਿੱਟਾ ਨਹੀਂ ਵੇਚਦੇ ਪਏ, ਕੋਈ ਸ਼ਰਾਬ ਨਹੀਂ ਵੇਚਦੇ ਪਏ ਲੋਕ।
ਬੈਠੇ, ਕਿਆ ਬਾਤ ਹੈ। ਪਰ ਜਦੋਂ ਫਿਰ ਕੋਈ ਮਸਲਾ ਹੁੰਦਾ ਆ, ਫਿਰ ਕਿਵੇਂ ਤੁਸੀਂ ਕਿਵੇਂ ਹੈਂਡਲ ਕਰਦੇ ਹੋ? ਤੁਹਾਨੂੰ ਡਰ ਨਹੀਂ ਲੱਗਦਾ ਵੀ ਆ ਬਾਈ ਮੈਂ ਇੱਥੇ ਕਿਸੇ ਨਾਲ ਪੰਗਾ ਲੈ ਲਵਾਂ ਤੇ ਐਵੇਂ ਬਾਅਦ ਵਿੱਚ ਕੋਈ ਮੇਰੇ ਨਾਲ ਆ ਕੇ ਪੰਗਾ ਲੈ ਲਵੇ?
ਦੇਖੋ, ਜਦੋਂ ਇਹ ਗੁਰੂ ਸਾਹਿਬ ਦਾ ਆਸ਼ੀਰਵਾਦ ਹੈ ਜੀ,
ਕਿੱਥੋਂ ਇੰਨੀ ਹਿੰਮਤ ਕਿੱਥੋਂ ਆ ਜਾਂਦੀ ਹੈ ਇਹ? ਕਿਆ ਬਾਤ ਹੈ। ਅੱਜ ਰੀਸੈਂਟਲੀ ਰੀਸੈਂਟਲੀ ਮੈਨੂੰ
ਇਹ ਇਹ ਮੇਰੇ ਗੁਰੂ ਸਾਹਿਬ ਦਾ ਤੇ ਮੇਰੇ ਫਾਦਰ ਸਾਹਿਬ ਦਾ, ਇਹ ਇਹ ਇਹਨਾਂ ਦਾ ਸਿਸਟਮ ਹੈ ਸਾਰਾ ਇੱਥੇ ਬਣਾਇਆ ਹੋਇਆ, ਔਰ ਮੈਂ ਇਹਨਾਂ ਦੇ ਸਿਸਟਮ ਨਾਲ ਚੱਲਦਾ ਪਿਆ।
ਬਿਲਕੁਲ ਜੀ ਬਿਲਕੁਲ, ਉਹ ਜੀ, ਕਿਆ ਬਾਤ ਹੈ ਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਬਾਈ ਉਸ ਟਾਈਮ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਇੱਥੇ ਜਦੋਂ ਵੀ ਕੋਈ ਆ ਕੇ ਕੋਈ ਧੱਕਾ ਕਰਦਾ ਤਾਂ ਤੁਸੀਂ ਡਟ ਕੇ ਖੜ ਜਾਂਦੇ ਬਈ ਭਾਈ ਉੱਧਰੋਂ ਨਿਕਲੋ।
ਨਹੀਂ ਡਟ ਕੇ ਖੜਨਾ, ਮੈਂ ਫਿਰ ਕਹਿ ਰਿਹਾ ਸਾਡਾ ਪਰਿਵਾਰ ਇੱਕ ਪਰਿਵਾਰ ਵਾਂਗੂ ਕੰਮ ਕਰ ਰਹੇ ਨੇ, ਪਰਿਵਾਰ ਵਾਂਗੂ ਹੀ ਕਰੀ ਜਾਣ ਤੇ ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ।
ਕਿਆ ਬਾਤ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਬਾਈ ਐਵੇਂ ਹੀ ਹੁਣ ਹਰੇਕ ਨਾਲ ਹੀ ਖੜੇ ਹੋ?
ਹਾਂ ਬਿਲਕੁਲ, ਅੱਜ ਇੱਕ ਨਵ ਅੱਜ ਅੱਜ ਇੱਕ ਨਵੀਂ ਕਾਰਟ ਆਈ ਹੈ ਇੱਥੇ, ਪਤਾ ਨਹੀਂ ਹੁਣ ਸਿੰਘ ਸਾਹਿਬ ਆਏ ਸੀਗੇ, ਮੈਂ ਤਾਂ ਮਿਲਿਆ ਨਹੀਂ ਇਹਨਾਂ ਨੂੰ, ਤੇ ਇਹ ਅੱਜ ਹੀ ਆਏ ਨੇ ਇੱਥੇ, ਤੇ ਮੈਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ ਲਾ ਰਹੇ ਨੇ, ਜਿੱਥੇ ਇੰਨੀਆਂ ਪਿੱਛੇ ਪੰਦਰਾਂ ਲੱਗੇ ਤਾਂ ਇੱਕ ਇਹਨਾਂ ਨਾਲ ਹੀ ਸਾਨੂੰ ਕੀ ਇਤਰਾਜ਼ ਹੈ।
ਜੇ ਹੋਰ ਵੀ ਕੋਈ ਭਰਾ ਹੋਇਆ ਹੁਣ ਤਾਂ? ਜੀ ਹਾਂਜੀ ਹਾਂਜੀ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਮੈਂ ਵੀ ਤਾਂ ਕੰਮ ਕਰ ਹੀ ਰਿਹਾ ਨਾ, ਮੈਂ ਬੱਚਿਆਂ ਵਾਸਤੇ ਕਰ ਰਿਹਾ ਵੀ ਆਪਣੇ ਬੱਚਿਆਂ ਵਾਸਤੇ ਕਰ ਰਿਹਾ।
ਨਹੀਂ ਤੁਹਾਨੂੰ ਤੁਹਾਨੂੰ ਇਤਰਾਜ਼ ਦੀ ਗੱਲ ਦੂਰ ਦੀ ਆ, ਤੁਸੀਂ ਤਾਂ ਸਗੋਂ ਸਪੋਰਟ ਕਰ ਰਹੇ ਹੋ ਉਹਨਾਂ ਨੂੰ।
ਬਿਲਕੁਲ ਕਰਦਾ ਜੀ। ਦੇਖੋ, ਮੈਨੂੰ ਇਹ ਹੁੰਦਾ ਕਿ ਯਾਰ ਕਿਸੇ ਦੇ ਕੰਮ ਆ ਜਾਓ, ਇਹ ਸਵਾਸ ਦੁਬਾਰਾ ਨਹੀਂ ਮਿਲਣੇ।
ਕੰਮ ਆ ਜਾਓ। ਬਿਲਕੁਲ
ਤੁਸੀਂ ਕਿਸੇ ਦੇ ਕੰਮ ਆ ਜਾਓ, ਇਹ ਸਵਾਸ ਦੁਬਾਰਾ ਨਹੀਂ ਮਿਲਣੇ।
ਹੂੰ
ਛੋਟੀ ਜਿਹੀ ਦੁਨੀਆ ਹੈ, ਪਤਾ ਨਹੀਂ ਕਿਹੜੇ ਬੰਦੇ ਨੇ ਕਦੋਂ ਕਿੱਥੇ ਕੰਮ ਆ ਜਾਣਾ।
ਕਿੱਥੇ ਕੰਮ ਆ ਜਾਣਾ। ਬਿਲਕੁਲ, ਤੁਸੀਂ ਬਹੁਤ ਗੱਲਾਂ ਡਿਸਕਸ ਕੀਤੀਆਂ ਸੀਗੀਆਂ, ਕਿਤੇ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਦੱਸਣ ਲੱਗੇ ਤਾਂ ਪੂਰਾ ਅ, ਰਾਤ ਕੀ ਦਿਨ ਚੜ ਜਾਣਾ ਆ।
ਹਾਂ, ਕਾਰਟ ਮੇਰੀ ਵੀ ਲੱਗੀ ਸਾਹਮਣੇ ਆ, ਆ ਪਰਾਂਠਾ ਹੱਬ ਮੇਰੀ ਲੱਗੀ ਹੋਈ ਹੈ, ਬਟ ਮੈਨੂੰ ਕੋਈ ਇਤਰਾਜ਼ ਨਹੀਂ, ਉਹ ਸਾਰੇ ਕਰਦੇ ਪਏ ਨੇ ਉੱਥੇ।
ਜੀ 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 ਸਾਰੇ ਕਰਦੇ ਪਏ, ਕਰੀ ਜਾਵੇ।
ਉੱਥੇ ਸਟਾਫ ਮੇਰਾ ਕੰਮ ਕਰਦਾ ਪਿਆ, ਕਰੀ ਜਾਵੇ। ਮੈਂ ਆਪ ਹੀ ਚਲੇ ਜਾਣਾ, ਮੈਨੂੰ ਕੋਈ ਸ਼ਰਮ ਨਹੀਂ ਉੱਥੇ ਖੜ ਕੇ ਵੀ ਕੰਮ ਕਰਨ ਦੀ।
ਕੀ ਬਾਤ ਹੈ।
ਮੈਂ ਵੀ ਖੜਦਾ ਉੱਥੇ ਆ ਕੇ, ਮੈਨੂੰ ਨਹੀਂ ਕਿ ਯਾਰ ਇਹ ਦੁਕਾਨ ਮੈਨੂੰ ਪਾਪਾ ਦੇ ਕੇ ਗਏ ਨੇ।
ਹੂੰ
ਮੈਂ ਉੱਥੇ ਕਾਰਟ ਤੇ ਵੀ ਖੜਦਾ, ਮੇਰੇ ਉੱਥੇ ਸਟਾਫ ਲੱਗਿਆ ਕੰਮ ਕਰਦੇ ਪਏ ਹੈ ਤੇ ਮੈਨੂੰ ਕੋਈ ਹਰਜ਼ ਨਹੀਂ ਹੈ।
ਹੂੰ
ਇਹਨੂੰ ਚਾਲੀ ਸਾਲ ਹੋ ਗਏ ਮੇਰੇ ਕੋਲੇ,
ਅੱਛਾ ਜੀ,
ਚਾਲੀ ਸਾਲ, ਚਾਲੀ ਇਅਰਸ ਕਹਿਣਾ ਸੌਖਾ ਹੁੰਦਾ ਹੈ,
ਬਹੁਤ ਬਿਲਕੁਲ,
ਠੀਕ ਹੈ। ਔਰ ਉਹ ਪਾਪਾ ਦੀ ਕਾਰਟ ਦੇ ਵਿੱਚ ਇੱਕ ਉਹ ਦੇਖੋ, ਮੈਂ ਤੁਹਾਨੂੰ ਦਿਖਾਣਾ,
ਕੀ ਬਾਤ ਹੈ। ਆਹ ਤੁਹਾਡੀ ਪੁਰਾਣੀ ਕਾਰਟ ਆ ਬਾਈ ਜੀ?
ਇਹ ਸਭ ਤੋਂ ਪੁਰਾਣੀ ਕਾਰਟ ਹੈ ਮੇਰੇ ਕੋਲ, ਇਹਦੀ ਇੱਕ ਇੱਕ ਚੀਜ਼ ਪਈ ਹੈ ਜੀ।
ਅੱਛਾ ਜੀ,
ਇਹਦੇ ਜਾਵਾ ਦੇ ਵੀਲ ਲੱਗੇ ਸੀ ਮੋਟਰਸਾਈਕਲ ਦੇ, ਇਹਨੂੰ ਪੁਰਾਣਾ ਜਾਵਾ ਮੋਟਰਸਾਈਕਲ ਆਉਂਦਾ ਸੀਗਾ।
ਹਾਂਜੀ ਹਾਂਜੀ।
ਇਹ ਸਾਡਾ ਸਭ ਤੋਂ ਪੁਰਾਣਾ ਸਟਾਫ ਹੈ ਰਾਮਚੰਦਰ, ਅਸੀਂ ਇਹਨੂੰ ਰਾਮੂ ਕਹਿੰਦੇ ਹਾਂ।
ਅੱਛਾ ਜੀ, ਕੀ ਬਾਤ ਹੈ।
ਇਹ ਮੇਰੇ ਕੋਲ ਅੱਜ ਵੀ ਅਵੇਲੇਬਲ ਹੈ, ਹੁਣੇ ਗਿਆ ਬਸ ਸਿਰਫ ਖਾਣਾ ਖਾ ਕੇ।
ਅੱਛਾ, ਅੱਜ ਵੀ ਇਹ ਉੱਨੀ ਸੌ ਸਤਾਹਠ ਤੋਂ ਸ਼ੁਰੂ ਹੋਇਆ ਨਾ ਇਹ?
ਅੱਜ ਵੀ ਇਹ ਉੱਨੀ ਸੌ ਪੈਂਹਠ ਤੋਂ ਇਹ ਸਤਾਹਠ, ਹਾਂ ਅਸੀਂ ਇਹ ਸਤਾਹਠ 'ਚ ਇਹ ਸ਼ਾਪ ਅਸੀਂ ਸਤਾਹਠ ਚ ਲਈ ਸੀ।
ਪੈਂਹਠ ਤੋਂ। ਕੀ ਬਾਤ ਹੈ, ਕੀ ਬਾਤ ਹੈ। ਤੇ ਇਹ ਆ ਸਰਦਾਰ ਰਘਵੀਰ ਸਿੰਘ ਜੀ ਨੇ।
ਇਹ ਸਰਦਾਰ ਰਘਬੀਰ ਸਿੰਘ ਮੇਰੇ ਪਾਪਾ ਨੇ, ਛਤਵਾਲ ਸਾਹਿਬ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ, ਸੱਚੀ ਗੱਲ ਆ ਵੀ।
ਮੈਂ ਤੁਹਾਨੂੰ, ਆਓ ਤੁਹਾਨੂੰ ਦਿਖਾਵਾਂ ਪਾਪਾ ਦੀਆਂ ਪੁਰਾਣੀਆਂ ਯਾਦਾਂ।
ਜੀ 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 ਇਹਦੇ ਬਾਰੇ ਮੈਂ ਗੱਲ ਕਰਨੀ ਹੋਈ ਸੀਗੀ ਵੀ ਇਹ ਹੈ ਕੀ ਚੀਜ਼ ਹੈ ਭਾਜੀ। ਇਹ ਬੜੀ ਜਗ੍ਹਾ ਤੇ ਬਿਲਡਿੰਗ ਕਰਾ ਕੇ ਰੱਖੀਆਂ ਹੋਈਆਂ ਨੇ।
ਇਹ ਇਹ ਪਲਟ ਹੈ ਜੀ, ਇਹਦੇ ਨਾਲ ਅਸੀਂ ਜਦੋਂ ਆਈਸਕ੍ਰੀਮ ਮਿਕਸ ਕਰਦੇ ਹਾਂ, ਇਹਦੇ ਨਾਲ ਹੀ ਮਿਕਸਿੰਗ ਹੁੰਦੀ ਹੈ।
ਅੱਛਾ ਜੀ, ਅੱਛਾ ਜੀ,
ਇਹ ਸਪੂਨ ਮੇਰੇ ਜਨਮ ਤੋਂ ਪਹਿਲਾਂ ਦਾ ਹੈ।
ਅੱਛਾ ਜੀ,
ਇਹ ਇਹਦੇ ਨਾਲ ਅਸੀਂ ਸਿਰਫ ਕੋਨ ਫਿਲ ਕਰਦੇ ਹਾਂ। ਜਦੋਂ ਆਈਸਕ੍ਰੀਮ ਦਾ ਸਕੂਪ ਉੱਪਰ ਲੱਗ ਗਿਆ ਵੀ ਇਹਨੇ ਉਹਨੂੰ ਨੀਚੇ ਕਰਨਾ ਵੀ ਗਾਹਕ ਦੇ ਅੰਦਰ ਤੱਕ ਆਈਸਕ੍ਰੀਮ ਪੂਰੀ ਜਾਵੇ, ਕਿਤੇ ਖਾਲੀ ਨਾ ਰਹਿ ਜਾਵੇ ਥੱਲੇ।
ਕੀ ਬਾਤ। ਅੱਛਾ, ਖਾਲੀ ਨਾ ਰਹਿ ਜਾਵੇ। ਵਾਹ ਜੀ ਵਾਹ
ਤੇ ਦੇਖੋ ਇਹਦੇ ਉੱਪਰ ਦੇਖੋ ਜੀ, ਇਹ ਉਹਨਾਂ ਦੇ ਆ ਸਾਰਾ ਕੁਝ ਦਿੱਤਾ ਹੈ। ਇਹ ਨਾਮ ਦੇਖੋ ਤੁਸੀਂ, ਪੁਰਾਣੇ ਜ਼ਮਾਨੇ 'ਚ ਨਾ ਭਾਂਡੇ ਉੱਤੇ ਨਾਂ ਲਿਖਾਉਂਦੇ ਸੀ ਬਜ਼ੁਰਗ,
ਜੀ, ਨਾਮ ਲਿਖਿਆ
ਬਿਲਕੁਲ, ਕੌਲੀਆਂ ਤੇ।
ਕੌਲੀਆਂ ਤੇ ਗਲਾਸਾਂ ਤੇ। ਇਹਦੇ ਉੱਪਰ ਅੱਜ ਵੀ ਨਾਂ ਲਿਖਿਆ ਹੈ ਸਰਦਾਰ ਰਘਬੀਰ ਸਿੰਘ।
ਜੀ, ਬਿਲਕੁਲ। ਭਾਜੀ ਹੁਣ ਗੱਲ ਕਰੀਏ ਆਪਾਂ ਆਈਸਕ੍ਰੀਮ ਦੀ। ਅੱਛਾ ਬਾਈ ਜੀ, ਤੁਸੀਂ ਇਸ ਜਗ੍ਹਾ ਦੇ ਉੱਤੇ ਉਤਰਾਅ ਚੜ੍ਹਾਅ ਬੜੇ ਦੇਖੇ ਨੇ।
ਭਾਜੀ ਉਤਾਰ ਚੜ੍ਹਾਅ ਦੁਨੀਆ
ਅੱਛਾ, ਮੈਂ ਨਾ ਇੱਕ ਗੱਲ ਚਾਹੁੰਦਾ ਵੀ ਇੱਕ ਉਹ ਗੱਲ ਜ਼ਰੂਰ ਡਿਸਕਸ ਕਰੀਏ ਆਪਾਂ, ਕਿਉਂਕਿ ਉਹ ਇੱਕ ਬੜੀ ਮੋਟੀਵੇਟ ਚੀਜ਼ ਆ ਵੀ ਜਦੋਂ ਤੁਹਾਡੀ ਦੁਕਾਨ ਦੀ, ਜਦੋਂ ਇੱਥੇ ਤੁਸੀਂ ਕਹਿੰਦੇ ਸੀ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ ਤਾਂ ਸੌ ਰੁਪਇਆ ਸੇਲ ਨਹੀਂ ਹੁੰਦੀ ਸੀਗੀ, ਤੇ ਤੁਸੀਂ ਉਦੋਂ ਆਪਣੇ ਬੱਚਿਆਂ ਨੂੰ ਕਿਵੇਂ ਦਿਲਾਸਾ ਦਿੰਦੇ ਸੀ?
ਜੀ, ਹਾਂ ਬਿਲਕੁਲ ਜੀ ਬਿਲਕੁਲ। ਚਲੋ ਉਹ ਦੋ ਢਾਈ ਸਾਲ ਤਾਂ ਚਲੋ ਨਿਕਲ ਗਏ ਔਖੇ ਸੌਖੇ, ਬਟ ਪਾਪਾ ਮੰਮੀ ਦਾ ਸ਼ੁਰੂ ਤੋਂ ਆਸ਼ੀਰਵਾਦ ਰਿਹਾ ਤੇ ਗੁਰੂ ਰਾਮਦਾਸ ਜੀ ਦਾ ਸ਼ੁਰੂ ਤੋਂ ਹੀ ਰਿਹਾ ਜੀ।
ਹਾਂਜੀ ਜੀ। ਭਾਈ ਦੇ ਅੱਖਾਂ 'ਚ ਪਾਣੀ ਆ ਗਿਆ ਇਸ ਚੀਜ਼ ਨੂੰ ਸੁਣ ਕੇ।
ਉਹ ਉਹ ਟਾਈਮ ਵਾਕਈ ਰੰਧਾਵਾ ਸਾਹਿਬ ਇਦਾਂ ਦਾ ਟਾਈਮ ਸੀ ਵੀ ਚਲੋ ਪਰਿਵਾਰ ਹੈ, ਠੀਕ ਹੈ।
ਜੀ। ਹੂੰ
ਬਿਟੀਆ ਮੇਰੀ ਚਲੀ ਗਈ ਸੀ ਪਹਿਲਾਂ, ਮੰਮਾ ਪਾਪਾ ਚਲੇ ਗਏ ਤੇਰਾਂ ਚ, ਮੰਮਾ ਵੀਹ ਚਲੇ ਗਏ।
ਅੱਛਾ ਜੀ। ਓਹੋ,
ਤੇ ਫਿਰ ਜਦੋਂ ਦੋਨੋਂ ਪੇਰੈਂਟਸ ਚਲੇ ਜਾਂਦੇ ਨੇ, ਫਿਰ ਸਿਆਣੇ ਬੰਦਿਆਂ ਦਾ ਸਿਰ ਤੇ ਹੱਥ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ।
ਜਦੋਂ ਹੱਥ ਚੱਕਿਆ ਜਾਂਦਾ, ਤੇਰਾ ਪਾਪਾ ਚਲੇ ਗਏ, ਅਠਾਰਾਂ 'ਚ ਕੋਈ ਇਹੋ ਜਿਹਾ ਬੰਦਾ ਟੱਕਰ ਗਿਆ ਜਿਹੜਾ ਮੈਨੂੰ ਇੱਕ ਵਾਰ ਸਮੇਟ ਕੇ ਲੈ ਗਿਆ ਸਾਰਾ ਕੁਝ, ਮਤਲਬ ਮੈਨੂੰ ਰੋਡ ਤੇ ਸੁੱਟ ਗਿਆ ਵੀ ਇਹਦਾ ਕੰਮ ਖਤਮ ਹੈ।
ਹੂੰ ਅੱਛਾ ਜੀ। ਓਹੋ
ਉਹ ਉਹ ਫਿਰ ਕਹਿੰਦੇ ਕਹਿੰਦੇ ਸਿਆਣੇ ਬੰਦਾ ਸਿਰ ਤੇ ਹੋਣਾ ਚਾਹੀਦਾ। ਉਹ ਸਿਆਣੇ ਰਹੇ ਨਹੀਂ, ਉਹ ਬੇਟਾ ਬੇਟਾ ਕਰਕੇ ਮੈਨੂੰ ਸਮੇਟਦਾ ਗਿਆ, ਸਮੇਟਦਾ, ਮੈਂ ਸਮੇਟਦਾ ਚਲਾ ਗਿਆ।
ਓਹੋ।
ਦੋ ਹਜ਼ਾਰ ਵੀਹ ਚ ਆ ਪੁਲ ਦਾ ਕੰਮ ਸ਼ੁਰੂ ਹੋ ਗਿਆ, ਇੱਕੀ, ਹਾਂ ਇੱਕੀ ਚ, ਵੀਹ ਚ ਲੋਕਡਾਊਨ ਲੱਗਿਆ, ਇੱਕੀ ਸ਼ੁਰੂ ਹੋ ਗਿਆ ਬੋਲਾ।
ਜੀ।
ਇਹ ਰੋਡ ਪੂਰੀ ਪੈਕ ਸੀ ਉਹ ਪਿੱਲਰ ਤੱਕ, ਇਹ ਤੋਂ ਕਦੇ ਉਧਰੋਂ ਪੈਕ ਹੋਣੀ, ਕਦੇ ਉਧਰੋਂ ਪੈਕ ਹੋਣੀ।
ਅੱਛਾ ਜੀ। ਹੂੰ ਹੂੰ
ਤੇ ਇੱਥੇ ਸਾਡੇ ਕੋਲ ਚੰਚਲ ਜੀ ਸੀਗੇ, ਇਸ ਪੁਲ ਦੇ ਸਾਰੇ ਕਰਤਾ ਧਰਤਾ।
ਅੱਛਾ ਜੀ।
ਮੈਂ ਉਸ ਬੰਦੇ ਨੂੰ ਅੱਜ ਵੀ ਦਿਲੋਂ ਦੁਆਵਾਂ ਦਿੰਦਾ, ਉਸ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਕਦੇ ਕਹਿਣਾ ਚੰਚਲ ਜੀ ਆਹ ਇੰਨਾ ਕੁ ਰਸਤਾ ਖੋਲ ਦਿਓ ਯਾਰ, ਦੋ ਗਾਹਕ ਤਾਂ ਅੰਦਰ ਆ ਜਾਣ, ਚਾਰ ਗਾਹਕ।
ਹਾਂਜੀ
ਬਟ ਮੇਰੇ ਮੇਰੇ ਗਾਹਕ ਨਹੀਂ ਸੀ, ਮੇਰਾ ਪਰਿਵਾਰ ਸੀ ਸਾਰਾ।
ਪਰਿਵਾਰ ਸੀ।
ਉਹ ਦੂਰ ਖੜ੍ਹ ਕੇ ਮੈਨੂੰ ਫੋਨ ਕਰਦੇ ਸੀ, ਅਸੀਂ ਉਹਨਾਂ ਨੂੰ ਡਿਲੀਵਰੀ ਤੱਕ ਦੇਣ ਜਾਂਦੇ ਸੀ ਉੱਥੇ,
ਅੱਛਾ ਜੀ, ਕੀ ਬਾਤ ਹੈ।
ਵੀ ਜਿਹੜਾ ਬੰਦਾ ਚੱਲ ਕੇ ਆਇਆ ਸੀ ਉਹਨੂੰ ਇਹ ਸਮਾਨ ਤਾਂ ਦਈਏ ਘੱਟੋ ਘੱਟ।
ਵਾਹ ਜੀ ਵਾਹ।
ਹੁਣ ਜਿਨ੍ਹਾਂ ਨੇ manjit ice cream ਆਣਾ ਭਾਰਤ ਵਿੱਚੋਂ, ਉਹਨਾਂ ਨੂੰ ਆਈਸਕ੍ਰੀਮ ਚਾਹੀਦੀ ਹੈ, ਉਹ ਕੋਈ ਇੱਧਰ ਗੁੱਡੀ ਲਾਉਂਦਾ, ਕੋਈ ਇੱਧਰ ਲਾਉਂਦਾ ਸੀ, ਅਸੀਂ ਉਹਨੂੰ ਪ੍ਰੋਵਾਈਡ ਕਰਦੇ ਸਰਵਿਸ।
ਚਾਹੀਦੀ ਹੈ। ਬਿਲਕੁਲ ਬਿਲਕੁਲ।
ਕਦੇ ਸ਼ਰਮ ਨਹੀਂ ਕੀਤੀ। ਜੇ ਸ਼ਰਮ ਕਰਦੇ ਭਾਜੀ ਸ਼ਾਇਦ ਇੱਥੇ ਮੈਂ ਖੜਾ ਨਾ ਹੁੰਦਾ ਦੁਬਾਰਾ, ਕਿਉਂਕਿ ਜੋ ਜਿਹੇ ਹਾਲਾਤ ਸੀਗੇ, ਇੰਨਾ ਮਿੱਟੀ ਘੱਟਾ।
ਖੜਾ ਨਾ ਜੀ।
ਮੈਂ ਇੱਥੇ ਦੇਖੋ ਦੁਕਾਨ ਰੈਨੋਵੇਟ ਨਹੀਂ ਕੀਤੀ, ਕਿਉਂਕਿ ਹੁਣ ਇਸੇ ਸਾਲ ਹੀ ਸ਼ੁਰੂ ਹੋਇਆ ਪੁਲ, ਇਹਨੂੰ ਅਜੇ ਅਸੀਂ ਲਾਵਾਂਗੇ, ਆਹ ਸੀਜ਼ਨ ਲਗਾ ਕੇ ਆਫ ਸੀਜ਼ਨ ਇਹਨੂੰ ਤਿਆਰ ਕਰਾਂਗੇ ਤਰੀਕੇ ਨਾਲ, ਠੀਕ ਹੈ ਜੀ।
ਹੂੰ ਜੀ। ਜੀ।
ਪਰ ਬਾਕੀ ਜੋ ਹੋਣਾ ਹੈ ਉਹ ਮਾਲਕ ਤੋਂ ਬਗੈਰ ਨਹੀਂ ਹੋਣਾ। ਜੋ ਤੁਹਾਡੇ ਕਰਮਾਂ 'ਚ, ਤੁਹਾਡੇ ਭਾਗਾਂ 'ਚ ਲਿਖਿਆ ਤੁਹਾਨੂੰ ਮਿਲ ਹੀ ਜਾਣਾ।
ਜੀ ਜੀ।
ਲੋਕੀ ਕਹਿੰਦੇ ਹੁੰਦੇ ਸੀ, ਕਹਿੰਦੇ ਪੁਲ ਬਣ ਗਿਆ, ਇਹ ਦੁਕਾਨ ਖਤਮ, ਇਹ ਰੋਡ ਖਤਮ। ਸਾਡੀ ਇਹ ਰੋਡ ਦੇ ਉੱਪਰ ਅੱਜ ਇੰਨਾ ਕੁ ਕਰਾਊਡ ਤੁਸੀਂ ਦੇਖੋ, ਤੁਹਾਨੂੰ ਲੱਗਦਾ ਕਿ ਹੁਣ ਇਹ ਰਾਤ ਪੈ ਗਈ ਹੈ, ਰਾਤ ਦੇ ਦੋ ਵਜੇ ਨੂੰ ਆ ਗਏ ਨੇ, ਦੋ ਵਜੇ ਤੱਕ ਦਿਖਾਓ ਕਿਸੇ ਰੋਡ ਦੇ ਉੱਪਰ ਇੰਨਾ ਕਰਾਊਡ ਹੋਵੇ,
ਰਾਤ ਪੈ ਦੋ ਵਜਣ ਵਾਲੇ ਸਰ। ਨਹੀਂ ਕਰਾਉਣਾ ਜੀ। ਇਹ ਤਾਂ ਐਂ ਲੱਗਦਾ ਜਦੋਂ ਦਿਨ ਦਿਨ ਚੜਿਆ ਹੁੰਦਾ ਜੀ।
ਦਿਨ ਚੜ੍ਹਿਆ ਹੋਇਆ। ਬਟ ਮੈਂ ਪ੍ਰਸ਼ਾਸਨ ਨੂੰ ਵੀ ਕਹਾਂਗਾ, ਦੇਖੋ ਜਿਹੜੇ ਬੰਦੇ ਥੋੜ੍ਹਾ ਇਲੀਗਲ ਕਰ ਰਹੇ ਨੇ, ਕੋਈ ਕੋਈ ਬੰਦਾ ਕੋਈ ਡਰਿੰਕ ਕਰਾ ਰਿਹਾ, ਉਹਨਾਂ ਨੂੰ ਮਨਾ ਕਰੋ ਯਾਰ, ਆਹ ਕੰਮ ਨਾ ਕਰੋ, ਕਿਉਂਕਿ ਇੱਥੇ ਪਰਿਵਾਰ ਵੀ ਆਉਂਦਾ, ਇਕੱਲੇ ਜੈਂਟਸ ਨਹੀਂ ਆਉਂਦੇ, ਪਰਿਵਾਰ ਨਾਲ ਵੀ ਆਉਂਦੇ, ਤੇ ਪਰਿਵਾਰ ਵਾਂਗੂ ਹੀ ਇਹਨੂੰ ਵਪਾਰ ਨੂੰ ਕਰੀ ਜਾਓ।
ਹੂੰ
ਪਰਿਵਾਰ ਤੇ ਵਪਾਰ ਚੱਲੇਗਾ ਨਾ, ਫਿਰ ਡਿਸਟਰਬੈਂਸ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ। ਸੱਚੀ ਗੱਲ ਆ, ਅਸੀਂ ਇੱਥੇ ਸ਼ੂਟ ਕਰਨ ਆਏ ਸੀ ਤੇ ਪਰ ਜਦੋਂ ਬਾਈ ਹੁਣਾਂ ਦੇ ਬਾਰੇ ਸਾਨੂੰ ਇੱਥੇ ਇੱਕ ਦੋ ਕਾਰਡ ਵਾਲਿਆਂ ਨੇ ਦੱਸਿਆ ਨਾ, ਤਾਂ ਸਾਡਾ ਮਨ ਕੀਤਾ ਵੀ ਬਾਈ ਹੁਣਾਂ ਨੂੰ thank you ਜ਼ਰੂਰ ਕਹੀਏ ਵੀ thank you so much ਭਾਜੀ, ਵੀ ਤੁਸੀਂ ਇੱਕ ਪੰਜਾਬੀ ਭਰਾਵਾਂ ਦਾ ਸਾਥ ਬਣ ਕੇ ਖੜੇ ਹੋ, ਵੀ ਜਿਨ੍ਹਾਂ ਦੇ ਕੋਲ ਨਾ ਤਾਂ ਕੋਈ ਦੁਕਾਨ ਕਿਰਾਏ ਤੇ ਆ, ਨਾ ਤਾਂ ਕੋਈ ਉਹਨਾਂ ਦੇ ਕੋਲ ਜਗ੍ਹਾ ਕਿਰਾਏ ਤੇ ਆ, ਵੀ ਕੋਈ ਵੀ ਆ ਕੇ ਉਹਨੂੰ ਦਬਕਾ ਮਾਰ ਕੇ ਠਾ ਦਿੰਦਾ ਆ, ਠਾ ਸਕਦਾ ਆ, ਤੇ ਤੁਸੀਂ ਉਹਨਾਂ ਦੀ ਇੱਕ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਸਾਥ ਦੇ ਨਾਲ ਖੜੇ।
ਮੈਂ ਫੇਰ ਕਹਿ ਰਿਹਾ, ਮੈਂ ਕੁਛ ਨਹੀਂ ਕਰ ਰਿਹਾ ਜੀ, ਹਰ ਬੰਦਾ ਆਪਣੀ ਕਿਸਮਤ ਖਾ ਰਿਹਾ।
ਭਾਈ ਜੀ, ਆ ਸਾਰੀ ਆਈਸਕ੍ਰੀਮ ਤੁਸੀਂ ਆਪ ਤਿਆਰ ਕਰਦੇ ਹੋ? ਕਿੰਨੇ ਕੁ ਤਰ੍ਹਾਂ ਦੀ ਤੁਸੀਂ ਆਈਸਕ੍ਰੀਮ ਜਿਹੜੀ ਹੈ?
ਮੇਰੇ ਕੋਲ ਤਕਰੀਬਨ ਇਸ ਵੇਲੇ ਬਾਰਾਂ ਤੇਰਾਂ ਫਲੇਵਰ ਦਾ ਲਾਈਵ ਪਏ ਨੇ ਜੀ, ਕਿਉਂਕਿ ਹੁਣ ਥੋੜਾ ਬਰਸਾਤੀ ਮੌਸਮ ਹੈ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ
ਇਸ ਵੇਲੇ ਹੁਣ ਚੱਲਦਾ ਪਿਆ ਤੁਹਾਡਾ ਸਾਵਣ ਦਾ ਮਹੀਨਾ, ਸਾਵਣ ਦੇ ਮਹੀਨੇ 'ਚ ਥੋੜ੍ਹਾ ਜਿਹਾ ਲੋਕੀ ਅਵੋਇਡ ਕਰਦੇ ਖਾਣ ਨੂੰ, ਤੇ ਸਾਨੂੰ ਹੁੰਦਾ ਸੀ ਤਾਜ਼ਾ ਬਣਾਈਏ ਤੇ ਤਾਜ਼ਾ ਖਵਾਈਏ।
ਜੀ। ਅੱਛਾ, ਤੁਹਾਡੀ ਕੁਲਫੀ ਬੜੀ ਕਹਿੰਦੇ ਫੇਮਸ ਆ, ਘੜੇ ਵਾਲੀ ਕੁਲਫੀ ਜੀ।
ਸਾਡੀ ਘੜੇ ਵਾਲੀ ਕੁਲਫੀ ਹੁਣ ਇਹ ਬੇਟਾ ਇਹ ਬੇਟਾ ਲਾ ਰਿਹਾ ਜੀ ਮਿੱਕੀ, ਹਾਂ, ਇਹੀ ਮੈਨੇਜ ਕਰਦਾ ਸਾਰਾ ਦਿਨ ਇੱਥੇ।
ਅੱਛਾ ਜੀ,
ਹਾਂ, ਮੈਂ ਤਾਂ ਹੁਣ ਚਲੋ ਪਾਪਾ ਤੋਂ ਬਾਅਦ ਫਿਰ ਮੇਰੇ ਕੋਲ ਉੱਪਰਲੇ ਕੰਮ ਬਹੁਤ ਨੇ ਜੀ, ਉਹ ਵੀ ਬਹੁਤ ਕਰਨੇ ਹੁੰਦੇ ਨੇ, ਕਬੀਲ ਕਬੀਲਦਾਰੀ ਹੈ।
ਬਿਲਕੁਲ, ਉਹ ਉੱਪਰਲੇ ਕਰਨੇ ਹੋ ਗਏ, ਕਬੀਲਦਾਰੀ ਹੋ ਗਈ, ਫਿਰ ਆਹ ਸਾਰੀ ਪਰਿਵਾਰ ਦੀ ਕਬੀਲਦਾਰੀ ਦੇਖਣੀ ਆ। ਇੱਕ ਪਰਿਵਾਰ ਦਾ ਤੁਹਾਡਾ ਆਪਣਾ ਹੋ ਗਿਆ, ਬਾਕੀ ਆ ਵੱਡਾ ਪਰਿਵਾਰ ਜਿਹੜਾ ਆਹ ਨਾਲ ਇੱਕ ਲਾਇਆ ਹੋਇਆ ਪਿੱਛੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਚਲੋ ਮੈਂ ਤਾਂ ਕਹਿੰਦਾ ਪਰਮਾਤਮਾ ਹਰੇਕ ਨੂੰ ਚੰਗੀ ਬਰਕਤ ਦੇਵੇ, ਆਉਂਦੇ ਨੇ ਵਧੀਆ ਕਮਾ ਕੇ ਜਾਣ, ਸਿਸਟਮ ਨਾਲ ਕੰਮ ਕਰੀ ਜਾਣ, ਬਸ ਸਫਾਈ ਪੱਖੋਂ ਧਿਆਨ ਰੱਖਣ, ਕਿਸੇ ਕਿਸੇ ਦਾ ਮਨ ਨਾ ਦੁਖਾਣ, ਵਧੀਆ ਚੀਜ਼ ਬਣਾਉਣ ਤੇ ਵਧੀਆ ਖਵਾਉਣ।
ਚੰਗੀ ਬਰਕਤ ਹੈ। ਬਿਲਕੁਲ ਜੀ, ਕਿਆ ਬਿਲਕੁਲ। ਭਾਜੀ, ਕੀ ਕੀ ਆਣਾ ਇਹਦੇ ਵਿੱਚ?
ਇਹ ਸਾਡੀ ਕੇਸਰ ਕੁਲਫੀ ਹੈ ਜੀ, ਘੜੇ ਵਾਲੀ ਕੁਲਫੀ, ਠੀਕ ਹੈ ਜੀ।
ਓਕੇ, ਅੱਛਾ ਜੀ,
ਇਹਦੇ 'ਚ ਫਲੂਦਾ ਐਡ ਔਨ ਹੋਏਗਾ।
ਓਕੇ
then ਇਹਦੇ ਵਿੱਚ ਫਿਰ ਗੁੰਦ ਕਤੀਰਾ ਆਊਗਾ ਜੀ।
ਓਕੇ, ਇਹ ਗੂੰਦ ਕਤੀਰਾ ਆ ਗਿਆ।
ਹਾਂਜੀ ਹਾਂਜੀ, ਗੁੰਦ ਕਤੀਰਾ ਆਊਗਾ ਜੀ।
ਓਕੇ,
ਅਤੇ ਨਾਲ ਇਹਦੇ ਵਿੱਚ ਸ਼ੂਗਰ ਐਡ ਔਨ ਹੋਏਗੀ। ਇਹ ਸ਼ੂਗਰ ਹੈਗੀ ਜੀ।
ਸ਼ੂਗਰ ਆ ਗਈ।
ਇਹਦੇ 'ਚ ਆਪਸ਼ਨ ਹੁੰਦੀ ਹੈ ਜੀ, ਇੱਕ ਵਿਦ ਆਈਸਕ੍ਰੀਮ, ਇੱਕ ਹੁੰਦਾ ਨਾਰਮਲ।
ਅੱਛਾ,
ਵਿਦ ਆਈਸਕ੍ਰੀਮ ਦੇ ਵਿੱਚ ਆਈਸਕ੍ਰੀਮ ਐਡ ਔਨ ਹੋ ਜਾਏਗੀ।
ਓਕੇ,
ਇਹ ਵਿਦ ਆਈਸਕ੍ਰੀਮ ਹੋਏਗਾ ਜੀ, ਵਿਦ ਆਈਸ।
ਇਹਦੇ ਵਿੱਚ ਕਿਹੜੀ ਆਈਸਕ੍ਰੀਮ ਐਡ ਕਰਦੇ ਹੋ ਫਿਰ ਤੁਸੀਂ?
ਇਹ ਸਾਡੀ ਸਪੈਸ਼ਲ ਹੈ ਜੀ ਰੋਜ਼ ਫਲੂਦਾ।
ਓਕੇ,
ਇਹ 'ਚ ਰੀਅਲ ਰੋਜ਼ ਆਈਸਕ੍ਰੀਮ ਆਏਗੀ, ਫਿਰ ਉੱਪਰ ਰਬੜੀ ਆਊਗੀ ਜੀ ਇਹਦੇ।
ਹੂੰ, ਅੱਛਾ, ਕੀ ਬਾਤ ਹੈ।
ਕੁਲਫੀ ਸਾਡੀ ਕੇਸਰ ਵਾਲੀ ਹੈ, ਆਈਸਕ੍ਰੀਮ ਜਿਹੜੀ ਉਹ ਰੀਅਲ ਰੋਜ਼ ਆਈਸਕ੍ਰੀਮ ਹੈ ਇਹ।
ਅੱਛਾ, ਵਾਹ ਜੀ ਵਾਹ,
ਤੁਸੀਂ ਦੇਖ ਸਕਦੇ ਹੋ ਉਹ 'ਚ ਰੋਜ਼ ਪੈਟਲਸ ਵੀ ਹੈਗੇ ਨੇ ਜੀ।
ਬਿਲਕੁਲ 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 ਭਾਜੀ।
ਹਲਕਾ ਜਿਹਾ ਟੇਸਟ ਵਾਸਤੇ ਰੋਜ਼ ਸਿਰਪ।
ਅੱਛਾ, ਅਜੇ ਇਹਨਾਂ ਕੁਛ ਆਣਾ ਇਹਦੇ ਉੱਤੇ?
ਹਾਂਜੀ ਹਾਂਜੀ, ਹਾਲੇ ਤਾਂ ਸ਼ੁਰੂਆਤ ਹੋਈ ਹੈ ਜੀ।
ਅੱਛਾ, ਕੀ ਬਾਤ ਹੈ ਭਾਜੀ।
ਹਾਲੇ ਇਸ ਤੋਂ ਬਾਅਦ ਸਾਡਾ ਪਿਆਰ ਜਾਣਾ ਜੀ ਇਹਦੇ ਵਿੱਚ, ਜੋ ਸਾਡੇ
ਅੱਛਾ ਬਈ, ਇਹ ਕਿਹੜਾ ਇਦਾਂ ਦਾ ਕਿਹੜਾ ਹੋਰ ਇਸ ਚ ਪਿਆਰ ਇੰਨਾ ਤੁਸੀਂ ਪਾਤਾ, ਹੋਰ ਕੀ ਪਾ ਰਹੇ ਹੋ?
ਜੋ ਜੋ ਸਾਡੇ ਬਜ਼ੁਰਗਾਂ ਵੱਲੋਂ ਸਾਨੂੰ ਸਾਰਿਆਂ ਨੂੰ ਦਿੱਤਾ ਜਾਂਦਾ ਹੈ ਜੀ, ਅਤੇ ਅੱਗੇ ਸਾਡੇ ਕਸਟਮਰਸ ਨੇ ਸਾਨੂੰ ਦਿੰਦੇ ਨੇ ਜਿਹੜੇ ਜੀ। Then ਥੋੜ੍ਹੀ ਜਿਹੀ ਜੈਲੀ ਜਾਊਗੀ ਇਹਦੇ ਵਿੱਚ।
ਓਹੋ, ਜੈਲੀ, ਖੁਸ਼ਬੂ ਬੜੀ ਪਿਆਰੀ ਆਈ ਬਾਈ।
ਹਾਂਜੀ ਹਾਂਜੀ ਜੀ, thank you so much ਜੀ। Then ready ਹੈ ਜੀ ਇਹ।
ਓਕੇ, ਇਹ ਰੈਡੀ ਹੋ ਚੁੱਕੀ ਹੈ ਨਾ?
ਹਾਂਜੀ, ਫਲੂਦਾ ਕੁਲਫੀ ਇਹ ਵਨ ਥਰਟੀ ਦਾ ਕੋਸਟ ਕਰਦਾ ਹੈ ਜੀ ਇਹ।
ਕੀ ਬਾਤ ਹੈ ਬਾਈ। ਕੀ ਪ੍ਰਾਈਸ ਕੀ ਹੈ ਇਹਦੀ? ਇੱਕ ਸੌ ਤੀਹ ਦਾ ਕੱਪ ਹੈ ਇਹ।
ਹਾਂਜੀ ਹਾਂਜੀ,
ਕੀ ਬਾਤ ਹੈ ਭਾਜੀ।
ਮਤਲਬ ਓਵਰਲੋਡਿਡ ਹੋਏਗਾ ਜੀ ਇਹ।
ਅੱਛਾ, ਟੋਟਲੀ ਜੋ ਵੀ ਪ੍ਰੋਡਕਟ ਤੁਹਾਡਾ ਓਵਰਲੋਡਡ ਹੈ।
ਹਾਂਜੀ ਹਾਂਜੀ, ਮਤਲਬ ਕਿ ਨਾ ਜੇ ਕਸਟਮਰ ਖਾਊਗਾ, ਕਸਟਮਰ ਕਹੇਗਾ ਕਿ ਰਿਵਿਊ ਇਹਦਾ ਕਸਟਮਰ ਦਾ ਹਮੇਸ਼ਾ ਬੈਸਟ ਆਫ ਦਾ ਬੈਸਟ ਆਇਆ ਸਾਨੂੰ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ।
ਲਓ ਜੀ,
ਕਿਵੇਂ? ਪਹਿਲਾਂ ਤਾਂ ਮੈਨੂੰ ਦੱਸੋ ਵੀ ਮਨਜੀਤ ਭਾਈ ਹੁਣਾਂ ਦੀ ਕਿਹੜੀ ਕਿਹੜੀ ਆਈਸਕ੍ਰੀਮ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਹੈ ਜੀ?
देखो, सीधी सी बात है, इनका फलूदा, इनका अ, कुछ भी उठा लो, रबड़ी फलूदा उठा लो, चाहे आप गुलाब जामुन उठा लो, एक नंबर है।
ਅੱਛਾ ਅੱਛਾ,
और अंकल का प्यार उससे भी ऊपर है।
ਓਕੇ, ਕਿਆ ਬਾਤ ਹੈ, ਕਿਆ ਬਾਤ, ਬਹੁਤ ਵਧੀਆ। ਵਾਕਈ ਭਾਜੀ ਅੱਜ ਪਿਆਰ ਖਿੱਚ ਕੇ ਲਿਆਇਆ ਤੁਹਾਨੂੰ ਇੱਥੇ।
बिल्कुल बिल्कुल, मेरे को तो अरे पूरा पूरा, जब भी रात को कभी भी आना हो अंकल के पास तो बिन मांगे बिन बोले आ जाओ।
ਠੀਕ ਹੈ ਜੀ, ਤੇ ਉਹ ਪਿਆਰ ਕੱਪ 'ਚ ਭਰਿਆ ਪਿਆ ਪੂਰਾ ਦਾ ਪੂਰਾ। ਕਿਆ ਬਾਤ ਹੈ ਭਾਜੀ, ਬਹੁਤ ਵਧੀਆ, thank you so much ਭਾਜੀ। ਹਾਂਜੀ ਬਾਈ ਜੀ, ਭਾਜੀ ਪਹਿਲਾਂ ਤਾਂ ਮੈਨੂੰ ਉਹ ਗੱਲ ਦੱਸੋ ਵੀ ਲੁਧਿਆਣਾ ਵਾਕਈ ਨਹੀਂ ਸੌਂਦਾ ਭਾਜੀ,
ਹਾਂਜੀ। ਹਾਂਜੀ। ਨਹੀਂ ਭਾਜੀ।
ਕੀ ਗੱਲ ਹੋ ਗਈ?
ਹੈਂ, ਮਿਹਨਤੀ ਲੋਕ ਆ ਭਾਜੀ, ਸਾਰਾ ਦਿਨ ਕੰਮ ਕਰਦੇ ਆ, ਰਾਤ ਇੰਜੋਏ ਕਰਦੇ ਆ।
ਓਏ ਹੋਏ ਹੋਏ, ਕਿਆ ਬਾਤ ਹੈ, ਚੰਡੀਗੜ੍ਹ ਤੋਂ ਪਿੱਛੇ ਬਾਹਰ ਲੱਗਦੇ
ਚੰਡੀਗੜ੍ਹ ਵਾਲੇ ਐਸ਼ ਕਰਦੇ ਆ ਭਾਜੀ, ਇੱਥੇ ਮਿਹਨਤ ਚੱਲਦੀ, ਫਰਕ ਆ।
ਉਹ ਵਾਕਈ 'ਚ। ਅੱਛਾ ਹੁਣ ਆ ਜਾਓ ਮਨਜੀਤ ਭਾਜੀ ਵਾਲੇ ਪਾਸੇ, ਕਿਵੇਂ ਲੱਗਦੀ ਆਈਸਕ੍ਰੀਮ?
ਹਾਂਜੀ, ਬਹੁਤ ਵਧੀਆ।
ਕਿਹੜੀ ਡੇਲੀ ਕਿਹੜੀ ਆਈਸਕ੍ਰੀਮ ਖਾਂਦੇ ਹੋ ਤੁਸੀਂ?
Mix fruit, dry fruit.
mix fruit ਵਾਲੀ। ਕਿਆ ਭਾਜੀ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਸਾਰੀ ਰਾਤ ਲਗਭਗ ਆਈਸਕ੍ਰੀਮ ਲਾਉਂਦੇ ਹੋ ਇੱਥੇ, ਤੇ ਸੌਂਦੇ ਕਿੰਨੇ ਵਜੇ ਤੁਸੀਂ?
ਭਾਈ ਢਾਈ ਸਾਲ ਤੋਂ ਸੁੱਤੇ ਹੀ ਸੀ ਨਾ।
ਅੱਛਾ, ਜਦੋਂ ਲੋਕਡਾਊਨ ਲੱਗਿਆ ਸੀ?
ਨਹੀਂ, ਢਾਈ ਸਾਲ ਜਦੋਂ ਪੁੱਲ ਬਣ ਸੁੱਤੇ ਹੀ ਸੀ ਨਾ, ਉਹ ਸਾਡਾ ਲੋਕਡਾਊਨ ਹੀ ਸੀ ਨਾ, ਉਹ ਸੁੱਤੇ ਸੀ ਨਾ ਢਾਈ ਸਾਲ।
ਅਜੇ ਤਾਂ ਪੁਲ ਲੋਕਡਾਊਨ ਨਹੀਂ ਸੀ ਉਹ ਕਿਸਮ ਦਾ। ਕਿਆ ਬਾਤ। ਅੱਛਾ,
ਹੁਣ ਉਹ ਢਾਈ ਦੇ ਪਲੱਸ ਕਰ ਲਈਏ ਤਾਂ ਹੀ ਉਹ ਪਿਛਲੀ ਰਿਕਵਰੀ ਹੋਈ ਸਰ।
ਤੇ ਹੁਣ ਉਹ ਦਿਨ ਰਾਤ ਇੱਕ ਕਰ ਰਹੇ ਹੋ।
ਭਾਜੀ ਕਰਨੀ ਪੈਣੀ ਹੈ, ਬੱਚਿਆਂ ਵਾਸਤੇ ਕਰਨਾ ਪੈਂਦਾ।
ਕਿਆ ਬਾਤ, ਬਹੁਤ।
ਤੁਸੀਂ ਦੇਖੋ ਮੇਰੀਆਂ ਅੱਖਾਂ 'ਚ ਨੀਂਦਰ ਨਹੀਂ ਹੁੰਦੀ।
ਹਾਂ ਨਹੀਂ ਹੈਗੀ।
ਤੁਸੀਂ ਕਿਸੇ ਨੂੰ ਦੇਖੋ ਉਹ ਆਪਣੇ ਹਿਸਾਬ ਨਾਲ ਖੜਾ ਹੋਏਗਾ, ਮੇਰੀ ਅੱਖਾਂ 'ਚ ਨੀਂਦ ਨਹੀਂ ਹੈਗੀ, ਮੇਰੀ ਨੀਂਦਰ ਗਵਾ ਚੁੱਕੀ ਹੈ।
ਹੂੰ,
ਔਰ ਮੈਂ ਪੰਜ ਸਾਲ ਹੋਰ ਗਵਾਣੀ ਵਾਲੀ ਨੀਂਦ।
ਅੱਛਾ,
ਮੈਂ ਪਚਵੰਜਾ ਸਾਲ ਤੋਂ ਬਾਅਦ ਰਿਟਾਇਰਮੈਂਟ ਲੈਣੀ, ਲੋਕੀ ਅਠਵੰਜਾ, ਮੈਂ ਪਚਵੰਜਾ ਤੋਂ ਬਾਅਦ ਰਿਟਾਇਰਮੈਂਟ ਲੈਣੀ ਹੈ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਭਾਜੀ।
ਭਾਜੀ ਇਹ ਸਾਡੇ ਸਭ ਤੋਂ ਵਧੀਆ ਫਲੇਵਰ ਜਿਹੜੇ ਸ਼ੁਰੂ ਤੋਂ ਚੱਲਦੇ ਆ ਰਹੇ ਨੇ।
ਅੱਛਾ ਜੀ,
ਸਾਡਾ ਮਿਕਸ ਫਰੂਟ ਸਪੈਸ਼ਲ ਜਿਹੜਾ ਆਹ ਫਲੇਵਰ ਸਾਡਾ,
ਕਿਆ ਬਾਤ ਹੈ ਭਾਜੀ। ਇਹ ਕਿਹੜਾ ਫਲੇਵਰ ਆ?
ਇਹ ਇਹ ਪਾਈਨਐਪਲ ਫਲੇਵਰ ਹੈ ਜੀ ਮਿਕਸ ਫਰੂਟ 'ਚ।
ਪਾਈਨਐਪਲ।
ਇਹ ਸਾਡਾ ਮੈਂਗੋ ਫਲੇਵਰ ਹੈ ਜੀ।
ਵਾਹ ਜੀ ਵਾਹ, ਬਹੁਤ ਵਧੀਆ।
ਇਹ ਸਾਡੀ ਫਰੈਸ਼ ਫਰੂਟ ਕਰੀਮ ਹੈ ਜੀ, ਫਰੂ fruit cream, fresh fruit cream.
ਆਹ ਕੀ ਹੈ ਜੀ? ਫਰੈਸ਼ ਫਰੂਟ cream ਹੈ। ਵਾਹ, ਇਹ ਤਾਂ ਬਹੁਤ ਠੀਕ ਹੈ ਭਾਜੀ।
ਇਹ ਹੁਣ ਫਰੀਜ਼ ਹੋ ਗਈ ਨਾ ਭਾਜੀ, ਹੁਣ ਥੋੜ੍ਹੀ ਦੇਰ ਹਿਲਾਵਾਂਗੇ ਫਿਰ ਠੀਕ ਹੋ ਜਾਏਗੀ।
ਅੱਛਾ, ਬਹੁਤ ਵਧੀਆ ਭਾਜੀ।
ਇਹ ਸਾਡਾ ਰੀਅਲ ਰੋਜ਼ ਹੈ ਜੀ।
ਅੱਛਾ,
ਇਹ ਪਿਓਰ ਰੋਜ਼ ਪੈਟਲ 'ਚ ਬਣਿਆ, ਗੁਲਾਬ ਦੀਆਂ ਪੱਤੀਆਂ ਤੋਂ ਤਿਆਰ ਕੀਤਾ। ਤੁਹਾਨੂੰ ਮੈਂ ਦਿਖਾਉਣਾ ਇਹਦੇ ਵਿੱਚ, ਇਹ ਪੱਤੀਆਂ ਦੇਖੋ, ਇਹ ਸਾਰੇ ਰੋਜ਼ ਪੈਟਲਸ ਨੇ ਇਹਦੇ ਵਿੱਚ।
ਹੂੰ ਹੂੰ ਹੂੰ, ਬਿਲਕੁਲ।
ਆਹ ਦੇਖੋ, ਇਹ ਕਾਟਨ ਕੈਂਡੀ ਹੋ ਗਈ ਜੀ।
ਓਕੇ,
ਇਹ ਸਾਡੀ ਕੇਸਰ ਬਦਾਮ ਹੈ ਜੀ, ਇਹ ਪਿਓਰ ਕੇਸਰ 'ਚ ਬਣੀ ਹੋਈ ਹੈ।
ਅੱਛਾ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ।
ਇਹ ਸਾਰੇ ਫਲੇਵਰ ਲੱਗੇ ਜੀ, ਮਲਾਈ kulfi, American nuts, Oreo vanilla, chocolate paan, red velvet, mango Alphonso, fresh strawberry, butterscotch.
ਮਤਲਬ ਕਹਿ ਸਕਦੇ ਆ ਵੀ ice cream ਵਾਲਿਆਂ ਦੀ ਜੰਨਤ ਆ ਇਹ।
ਹਾਂ, ਫਿਰ ਇਹ ਮੈਂਗੋ ਆ ਗਈ, ਬਲੈਕ ਕਰੰਟ ਆ ਗਈ, ਟੂਟੀ ਫਰੂਟੀ, ਵਨੀਲਾ, ਬੇਸਿਕ ਜਿਹੜਾ ਬੇਸਿਕ ਵਨੀਲਾ ਆ ਗਿਆ ਵਾਲਾ।
ਕਿਆ ਬਾਤ ਹੈ ਭਾਜੀ, ਸਵਾਦ ਆ ਗਿਆ ਭਾਜੀ।
ਉਸ ਤੋਂ ਬਾਅਦ ਸਾਡੇ ਟੱਬਸ ਆਉਂਦੇ ਨੇ, ਮੈਂ ਦਿਖਾਣਾ ਤੁਹਾਨੂੰ।
ਆ ਸਾਡਾ ਰੋਜ਼ ਦਾ ਟੱਬ ਆ ਗਿਆ ਜੀ।
ਅੱਛਾ ਜੀ,
ਸਰ ਦੋ ਮਿੰਟ ਆ ਗਿਆ ਜੀ, ਚਾਕਲੇਟ ਫਲੇਵਰ ਆ ਗਿਆ ਜੀ,
ਕੀ ਬਾਤ ਹੈ ਭਾਜੀ,
ਅਮਰੀਕਨ ਨਟਸ ਆ ਗਿਆ, ਕੁਛ ਨਹੀਂ ਖਤਮ ਹੋਇਆ, ਸਭ ਕੁਝ ਹੈਗਾ। ਤੁਹਾਨੂੰ
ਕੀ ਬਾਤ ਹੈ ਜੀ। ਇਹ ਆ ਗਿਆ ਮਿਲਕ ਬਦਾਮ।
ਬਿਲਕੁਲ ਆਵਾਂ।
ਮਤਲਬ ਬਾਈ ਕਿਹੜੀ ਚੀਜ਼ ਹੈ ਤੁਸੀਂ ਜਿਹੜੀ ਨਹੀਂ ਬਣਾਉਂਦੇ, ਉਹ ਦੱਸੋ।
ਅਸੀਂ ਕੀ ਨਹੀਂ ਬਣਾਉਂਦੇ,
ਨਹੀਂ ਬਣਾਉਂਦੇ ਜਿਹੜੀ?
ਇਹ ਸਾਰੀਆਂ ਪੈਕਿੰਗਸ ਲੱਗੀਆਂ ਹੋਈਆਂ ਨੇ A to Z,
ਉਹ ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਭਾਜੀ ਲੋਕਾਂ ਦੀ ਪਹੁੰਚ ਤੱਕ ਹੈ ਬਿਲਕੁਲ ਇਹ?
ਬਿਲਕੁਲ ਸਾਰਾ ਕੁਝ ਪਹੁੰਚ ਤੱਕ ਹੈ ਜੀ।
ਬੜੀ ਕੋਸਟਲੀ ਨਹੀਂ?
ਨਹੀਂ, ਸਫੀਸ਼ੀਐਂਟ ਹੈ, ਹਰ ਇੱਕ ਹਰ ਇੱਕ ਬੰਦਾ ਇਹਨੂੰ ਅਫੋਰਡ ਕਰਦਾ, ਅਫੋਰਡ ਕਰਦਾ।
ਅੱਛਾ, ਅਫੋਰਡ ਕਰਦਾ ਆ। ਕੀ ਬਾਤ ਹੈ ਭਾਜੀ।
ਅਸੀਂ ਸਾਡਾ ਸਿਸਟਮ ਕੀ ਹੁੰਦਾ, ਅਸੀਂ ਬੜਾ ਰੀਜ਼ਨੇਬਲ ਜਿਹਾ ਮਾਰਜਨ ਰੱਖ ਕੇ ਚੱਲਦੇ ਹਾਂ ਕਿ ਮੇਰੀ ਇੱਕ ਸੋਚ ਹੈ ਕਿ ਕਿਸੇ ਵੇਲੇ ਨਾ ਕੋਈ ਚੀਜ਼ ਖਾਣ ਨੂੰ ਮੇਰਾ ਵੀ ਦਿਲ ਕਰਦਾ, ਉਹ ਮੇਰਾ ਕਈ ਵਾਰੀ ਮੇਰੀ ਪਾਕਟ ਅਲਾਉ ਨਹੀਂ ਕਰਦੀ, ਮੈਂ ਕਹਿੰਦਾ ਹੁੰਦਾ ਯਾਰ ਇਹ ਹਰ ਇੱਕ ਦੇ ਦਾਇਰੇ 'ਚ ਆਉਣੀ ਚਾਹੀਦੀ ਹੈ।
ਹੂੰ ਹੂੰ
ਮੇਰਾ ਵੀ ਦਿਲ ਕਰਦਾ, ਤੁਹਾਡਾ ਦਿਲ ਕਰਦਾ। ਮੇਰੇ ਕੋਲ ਕੋਈ ਵੀਹ ਰੁਪਏ ਦੀ ਕੁਲਫੀ ਮੰਗਣ ਆਉਂਦਾ, ਮੈਨੂੰ ਵੀਹ ਰੁਪਏ ਦੀ ਕੁਲਫੀ ਵੀ ਪਾ ਦਿੰਦਾ। ਜਿਹਦੇ ਕੋਲ ਨਹੀਂ ਹੈਗੇ ਉਹਨੂੰ ਕਹਿੰਦਾ ਭਰਾਵਾ ਕੋਈ ਗੱਲ ਨਹੀਂ, ਤੂੰ ਖਾ ਕੇ ਚੱਲ।
ਕੀ ਬਾਤ,
ਅਸੀਂ ਤਾਂ ਉਹੋ ਜਿਹਾ ਟਾਈਮ ਦੇਖਿਆ, ਫਿਰ ਕੀ ਹੋਇਆ।
ਕੀ ਬਾਤ ਹੈ ਭਾਜੀ।
ਬਟ ਮੇਰੇ ਮੇਰੇ ਉਹ ਢਾਈ ਸਾਲ ਭਾਜੀ ਮੈਨੂੰ ਬੜਾ ਕੁਝ ਸਿਖਾ ਕੇ ਗਏ। ਮੈਨੂੰ ਲੋਕਾਂ ਨੇ ਮਤਲਬ ਦੱਸਿਆ ਕਿ ਕਿੱਥੇ ਖੜਦੇ ਆ ਆਪਾਂ।
ਹੂੰ
ਮੇਰੇ ਉਹ ਢਾਈ ਸਾਲ ਬੜੇ ਔਖੇ ਸੀ, ਗੁਰੂ ਸਾਹਿਬ ਨੇ ਬੜੀ ਸਿਸਟਮ ਨਾਲ ਕਢਾਤੇ। ਅੱਜ ਬੜੀ ਕਿਰਪਾ ਗੁਰੂ ਸਾਹਿਬ ਦੀ, ਬਹੁਤ ਵਧੀਆ।
ਕੀ ਬਾਤ ਹੈ ਭਾਜੀ, ਬਹੁਤ
ਪਰਮਾਤਮਾ ਨੇ ਚਾਹਿਆ ਅੱਗੇ ਵੀ ਵਧੀਆ ਹੋਏਗਾ।
ਬਿਲਕੁਲ ਭਾਜੀ, ਬਹੁਤ ਬਹੁਤ ਵਧੀਆ ਹੋਏਗਾ ਜੀ, ਬਹੁਤ ਵਧੀਆ ਹੋਏਗਾ ਬਿਲਕੁਲ।
ਤੁਹਾਡੇ ਵਰਗੇ ਭਰਾਵਾਂ ਦਾ ਸਾਥ ਚਾਹੀਦਾ, ਇਹੋ ਜਿਹੇ ਪਰਿਵਾਰ ਚਾਹੀਦੇ ਨੇ ਜਿਹੜੇ ਰਾਤ ਨੂੰ manjit ice cream ਭਾਰਤ ਨਗਰ ਚੌਂਕ ਆਉਂਦੇ ਨੇ,
ਹੂੰ ਸਹੀ ਗੱਲ ਭਾਜੀ, ਬਿਲਕੁਲ ਬਾਈ ਜੀ, ਬਿਲਕੁਲ
ਲੇਟ ਨਾਈਟ ਆਉਂਦੇ ਨੇ। ਇਹ ਪਿਆਰ ਹੈ ਭਾਜੀ। ਹੋਰ ਬੜੀ ਜਗ੍ਹਾ ਮਿਲ ਜਾਂਦੀ ਹੈ, ਕਾਰਟਸ ਵੀ ਲੱਗਦੇ ਆ ਨਾ, ਉੱਥੇ ਵੀ ਬੰਦੇ ਖਾਂਦੇ ਨਹੀਂ, ਉਹ ਕਹਿੰਦਾ ਨਹੀਂ ਉੱਥੇ ਚੱਲਣਾ।
ਬਿਲਕੁਲ ਭਾਜੀ। ਤੇ ਭਾਜੀ ਹੁਣ ਫਿਰ ਸਾਨੂੰ ਕਰਵਾਓ ਕੁਲਫੀ ਟੇਸਟ ਆਪਣੀ ਜਿਹੜੀ ਉੱਨੀ ਸੌ ਸਤਾਹਠ ਵਾਲੀ।
ਤੁਹਾਨੂੰ ਘੜੇ ਵਾਲੀ ਕੁਲਫੀ ਖਵਾਉਂਦੇ ਭਾਜੀ ਰੋਜ਼ ਆਈਸਕ੍ਰੀਮ। ਉੱਨੀ ਸੌ ਸਤਾਹਠ ਵਾਲੀ ਖਾਓਗੇ ਫਿਰ ਲਿਆਓ ਮੈਂ ਆਪਣੇ ਹੱਥਾਂ ਨਾਲ ਖਵਾਉਣਾ, ਆ ਜਾਓ।
ਚਲੋ ਭਾਜੀ।
ਆਓ ਹਲੋ ਰਾਮ ਰਾਮ ਭਈਆ, ਬਟਰ ਸਕੌਚ ਦੀ ਕੋਨ ਲਗਾ ਕੇ।
ਰੰਧਾਵਾ ਸਾਹਿਬ ਮਿਕਸ ਕਰਕੇ ਖਵਾਉਣਾ, ਬੜਾ ਵਧੀਆ ਟੇਸਟ ਆਏਗਾ ਮੈਂਗੋ ਦੇ ਨਾਲ ਨਾ, ਪਾਈਨਐਪਲ ਡਰਾਈ ਫਰੂਟ।
ਅੱਛਾ ਜੀ, ਕੀ ਬਾਤ ਹੈ। ਤੇ ਚਲੋ ਜੀ, ਇੱਧਰ ਸਾਡੀਆਂ ਆਈਸਕ੍ਰੀਮਾਂ ਹੋ ਗਈਆਂ ਰੈਡੀ ਤੇ ਹੁਣ ਕਰਦੇ ਹਾਂ ਟੇਸਟਿੰਗ। ਤੇ ਲਓ ਜੀ, ਫਾਈਨਲੀ ਸਾਡੀ ਆਈਸਕ੍ਰੀਮ ਹੋ ਗਈ ਆ ਰੈਡੀ। ਇਹ ਹੈਗੀ ਆ ਜੀ ਮਾਡਲ ਉੱਨੀ ਸੌ ਸਤਾਹਠ ਵਾਲੀ, ਸਤਾਹਠ ਵਾਲੀ,
ਉੱਨੀ ਸੌ ਪੈਂਹਠ,
ਸਤਾਹਠ ਚ ਅਸੀਂ ਰਜਿਸਟਰ ਕਰਾਈ ਸੀਗੀ, ਪੈਂਹਠ ਚ ਸ਼ੁਰੂ ਕੀਤਾ।
ਹਾਂ, ਉੱਨੀ ਸੌ ਪੈਂਹਠ ਸਟਾਰਟ ਕੀਤੀ।
ਪੈਂਹਠ, ਉੱਨੀ ਸੌ ਪੈਂਹਠ ਵਾਲੀ। ਇਹ ਮਾਡਲ ਉੱਨੀ ਸੌ ਪੈਂਹਠ ਦਾ ਆ।
ਇਹ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਉੱਨੀ ਸੌ ਸਤਾਹਠ ਦੀ ਹੈ।
ਅੱਛਾ,
ਹਾਂ,
ਇਹ ਸਟਾਰਟਿੰਗ ਜਿਹੜੀ ਪਾਪਾ ਨੇ ਕੀਤੀ ਹੈ,
ਉੱਨੀ ਸੌ ਪੈਂਹਠ ਦੀ ਹੈ।
ਇਹ ਉੱਨੀ ਸੌ ਪੈਂਹਠ
ਹਾਂ,
ਇਹ ਅਸੀਂ ਸੈਂਸ ਲਿਖ ਦਿੰਦੇ ਹਾਂ, ਰਜਿਸਟ੍ਰੇਸ਼ਨ ਜਿਹੜੀ ਹੋਈ ਸਤਾਹਠ ਦੀ ਹੋਈ ਹੋਈ,
ਸਤਾਹਠ ਦੀ, ਮਤਲਬ
ਮਤਲਬ ਜਨਮ ਇਹਦਾ ਉੱਨੀ ਸੌ ਪੈਂਹਠ ਚ ਹੋ ਗਿਆ ਸੀ।
ਪੈਂਹਠ ਚ ਹੋ ਗਿਆ ਸੀਗਾ।
ਇਹ ਉੱਨੀ ਸੌ ਪੈਂਹਠ ਦੇ ਵਿੱਚ ਜਨਮੀ ਸੀ ਤੇ ਸਤਾਹਠ ਦੇ ਵਿੱਚ ਇਹਦਾ ਸਰਟੀਫਿਕੇਟ ਬਣਾਇਆ ਸੀ ਬਈ, ਸਿੱਧੀ ਗੱਲ ਆ।
ਇਹ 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 ਚੀਅਰਸ।
ਹੂੰ
ਕਿਵੇਂ ਲੱਗਿਆ ਭਾਈ ਟੇਸਟ?
ਭਾਜੀ ਮੈਨੂੰ ਲੱਗਦਾ ਨਾ ਸੱਚੀ ਤੁਹਾਡੇ ਕੋਲ ਆ ਕੇ ਬੰਦੇ ਕੋਈ ਬੋਲਦੇ ਨਹੀਂ, ਕੋਈ ਬੋਲਣ ਦੇ ਜੋਗਾ ਛੱਡਦੇ ਨਹੀਂ।
<laughs> ਉਹ ਤੁਹਾਨੂੰ ਕਹਿ ਰਹੇ ਕਿ ਤੁਹਾਡਾ ਟੇਸਟ ਵੀ ਦੱਸੋ ਨਾ, ਵੀ ਸਾਰੇ ਇਹਨਾਂ ਦੇ ਟੇਸਟ ਦੇ ਹਿਸਾਬ ਨਾਲ ਖਾ ਰਹੇ ਨੇ।
ਓਹੋ ਭਾਜੀ, ਕਈ ਆਈਸਕ੍ਰੀਮ ਦੇ ਵਿੱਚ ਨਾ ਮਿੱਠਾ ਬਹੁਤ ਹੁੰਦਾ ਹੈ,
ਭਾਜੀ ਤੁਹਾ- ਤੁਹਾਨੂੰ ਮੇਰੀ ਕਿਸੇ ਵੀ ਕਿਸੇ ਵੀ ਆਈਟਮ
ਇਹਦੇ ਵਿੱਚ ਮਿੱਠਾ ਲੱਗ ਹੀ ਨਹੀਂ ਰਿਹਾ ਮੈਨੂੰ,
ਹੂੰ
ਤੁਹਾਨੂੰ ਮਿੱਠਾ ਲੱਗੇ, ਚਾਹੇ ਤੁਸੀਂ ਘੜੇ ਵਾਲੀ ਕੁਲਫੀ ਖਾ ਲਓ, ਅਸੀਂ ਉਹ 'ਚ ਮਿੱਠਾ ਜ਼ਰੂਰ ਹਲਕਾ ਐਡ ਕਰਦੇ ਹਾਂ, ਕਿਉਂਕਿ ਜਦੋਂ ਫਲੂਦਾ ਬਣਦਾ ਉਹ ਹੁੰਦਾ ਫਿੱਕਾ, ਅਸੀਂ ਤਾਂ ਥੋੜ੍ਹਾ ਐਡ ਕਰ ਦਿੰਦੇ।
ਹਨਾ? ਹਾਂ ਹਾਂ, ਪਰ ਨਹੀਂ ਇਹਦੇ ਵਿੱਚ ਉਹ ਹੈ ਹੀ ਨਹੀਂ ਇੰਨਾ, ਜਿੰਨਾ ਕਹੀਏ ਨਾ
ਹੂੰ
ਤੁਸੀਂ ਦੇਖੋ ਇਹਦੇ ਵਿੱਚ ਮ- ਇਹਦੇ ਵਿੱਚ ਮੁਰੱਬਾ ਵੀ ਪਿਆ ਹੋਇਆ ਹੈ, ਇਹ 'ਚ ਵੀ ਕਿਸ਼ਮਿਸ਼ ਵੀ ਪਈ ਹੋਈ ਹੈ, ਇਹ
ਮਿਠਾਸ ਹੈ ਹੀ ਨਹੀਂ ਇੰਨੀ। ਹੂੰ
ਬਿਲਕੁਲ,
'ਚ ਮੈਂਗੋ ਲੱਛਾ ਪਿਆ, ਉਸ ਦੇ ਬਾਵਜੂਦ ਤੁਹਾਨੂੰ ਮਿੱਠਾ ਨਹੀਂ ਆਊਗਾ।
ਨਹੀਂ ਆ ਰਿਹਾ ਭਾਜੀ,
ਪੂਰਾ ਡਰਾਈ ਫਰੂਟ ਸਭ ਕੁਝ ਵਿੱਚ ਹੈ, ਟੇਸਟ ਦੇ ਰਿਹਾ।
ਕੀ ਬਾਤ ਹੈ। ਵਾਕਈ ਭਾਜੀ ਬਹੁਤ ਵਧੀਆ ਫਲੇਵਰ ਆ, ਬਹੁਤ ਅੱਛਾ ਟੇਸਟ ਆ। ਤੇ ਜੇ ਹੁਣ ਤੁਹਾਨੂੰ ਰਾਤ ਨੂੰ ਕਿਤੇ ਮਨ ਕਰਦਾ ਆ ਆਈਸਕ੍ਰੀਮ ਖਾਣ ਦਾ, ਤੇ ਤੁਸੀਂ ਭਾਈ ਐਡਰੈਸ ਦੱਸੋ ਜਰਾ ਕਿੱਥੇ ਆਉਣਾ?
Manjit ice cream, Bharat Nagar ਚੌਂਕ ਜੀ।
ਭਾਰਤ ਨਗਰ ਚੌਂਕ ਦੇ ਵਿੱਚ ਆ ਜਿਹੜਾ। ਜੇ ਤੁਹਾਡਾ ਪਰੌਂਠੇ ਖਾਣ ਨੂੰ ਜੀ ਕਰਦਾ ਤਾਂ ਵੀ ਇੱਥੇ ਮਿਲ ਜਾਣੇ ਆ।
Manjit ice cream, ਹਾਂ, ਪਰੌਂਠੇ ਬਣਾਉਂਦੇ ਆ।
ਇੱਥੇ ਤੁਹਾਨੂੰ ਰਾਤ ਨੂੰ ਜੋ ਮਰਜ਼ੀ ਮੰਗ ਲਓ, ਉਹ ਤੁਹਾਨੂੰ ਮਿਲ ਜਾਣਾ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ, ਤੇ ਹਰੇਕ ਚੀਜ਼ ਤੁਹਾਨੂੰ ਇੱਥੇ ਅਵੇਲੇਬਲ ਆ। ਤੇ ਜੇ ਤੁਹਾਨੂੰ ਹੋਰ ਕੁਝ ਨਾ ਮਿਲੇ ਤੇ ਮਨਜੀਤ ਭਾਈ ਨੂੰ ਆ ਕੇ ਪੁੱਛ ਲਿਓ, ਭਾਈ ਆਹ ਚੀਜ਼ ਚਾਹੀਦੀ ਆ, ਉਹ ਵੀ ਅਵੇਲੇਬਲ ਕਰਾ ਦੇਣੀ ਭਾਈ ਉਹਨਾਂ ਨੇ।
ਇਨਸਾਈਕਲੋਪੀਡੀਆ।
ਕਿਉਂ ਭਾਈ, ਪੱਕੀ ਗੱਲ ਹੈ ਨਾ? ਤੇ ਵਾਕਈ ਅੱਜ ਸਵਾਦ ਆ ਗਿਆ ਬਈ ਬਾਈ ਹੁਣਾਂ ਨਾਲ ਗੱਲਬਾਤ ਕਰਕੇ, ਤੇ ਅੱਜ ਆਈਸਕ੍ਰੀਮ ਖਾ ਕੇ, ਇੱਕ ਨਿਵੇਕਲੀ ਆਈਸਕ੍ਰੀਮ ਖਾਧੀ ਆ, ਉਹ ਵੀ ਰਾਤ ਦੇ ਦੋ ਵਜੇ, ਜਿਸ ਟਾਈਮ ਅਸੀਂ ਸੁੱਤੇ ਹੁੰਦੇ ਆ ਤੇ ਅੱਧੇ ਤੋਂ ਜ਼ਿਆਦਾ ਲੋਕ ਇਸ ਟਾਈਮ ਘਰਾੜੇ ਮਾਰ ਕੇ ਸੁੱਤੇ
ਬਿਲਕੁਲ ਜੀ, ਬਿਲਕੁਲ ਸਹੀ ਹੈ।
ਹਾਂ, ਅਸੀਂ ਸਵਾਦ ਲੈ ਰਹੇ ਹਾਂ।
ਹੋਣੇ ਆ, ਤੇ ਅਸੀਂ ਆਈਸਕ੍ਰੀਮ ਦਾ ਆਨੰਦ ਲੈ ਰਹੇ ਆ। ਤੇ ਸੋ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਬਾਈ ਮਨਜੀਤ ਹੋਣਾ ਦੀ ਉੱਨੀ ਸੌ ਪੈਂਹਠ ਮਾਡਲ ਦੀ ਆਈਸਕ੍ਰੀਮ ਤੁਹਾਨੂੰ ਕਿਵੇਂ ਦੀ ਲੱਗਦੀ ਆ।
ਕਿਵੇਂ ਲੱਗੀ ਆ
ਜਿਹੜੇ ਜਿਹੜੇ ਖਾ ਕੇ ਗਏ ਆ ਉਹ ਆਪਣਾ ਕਮੈਂਟ ਦੱਸਿਓ, ਤੇ ਜਿਹੜੇ ਹੁਣ ਨਹੀਂ ਖਾ ਕੇ ਗਏ ਉਹ ਖਾ ਕੇ ਉਸ ਤੋਂ ਬਾਅਦ ਕਮੈਂਟ ਕਰਕੇ ਦੱਸਿਓ।
ਦੱਸਣਗੇ।
So thank you so much.
Okay.